ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ ਦੇਖੋ, ਬੜਾ ਹੀ ਪਿਆਰਾ ਜਿਹਾ ਸੂਟ ਹੈ, ਰਾਮਟੈਕਸ ਦਾ ਸੂਟ ਹੈ। ਕਲਰ ਦੇਖੋ ਤੁਸੀਂ, ਬਿਲਕੁਲ ਸਹੀ ਆ ਰਿਹਾ ਹੁਣ ਇੱਥੇ ਨਾ ਤੁਹਾਨੂੰ ਸਹੀ ਕਲਰ ਦਿਖ ਰਿਹਾ। ਤੇ ਪ੍ਰਿੰਟ ਦੇਖ ਲਓ, ਪ੍ਰਿੰਟ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਹੈ। ਢਾਈ ਮੀਟਰ ਦਾ ਇਹ ਸ਼ਰਟ ਰਹੂਗਾ ਤੁਹਾਨੂੰ ਤੇ ਢਾਈ ਮੀਟਰ ਦੀ ਇਹ ਵਾਲੀ ਸਲਵਾਰ ਰਹੂਗੀ। ਤੇ ਕਲਰ ਲਗਭਗ ਸਹੀ ਆ ਰਿਹਾ, ਮਾੜਾ ਮੋਟਾ ਹੀ ਉੱਨੀ ਇੱਕੀ ਦਾ ਫਰਕ ਹੋ ਸਕਦਾ। ਤੇ ਸਾਢੇ ਸੱਤ ਸੌ ਦੇ ਵਿੱਚ ਸੂਟ ਤੁਹਾਡੇ ਕੋਲੇ ਪਹੁੰਚ ਜੂਗਾ, ਸ਼ਿਪਿੰਗ ਚਾਰਜੇਸ ਬਿਲਕੁਲ ਨਹੀਂ ਹੋਣਗੇ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਨੈਕਸਟ ਸੂਟ ਦੇਖੋ, ਕਲਰ ਥੋੜਾ ਜਿਹਾ ਨਾ, ਲਓ ਜੀ, ਕਲਰ ਨਾ ਇਹਦਾ ਥੋੜਾ ਜਿਹਾ ਡਲ ਆ ਰਿਹਾ। ਇਹਦਾ ਕਲਰ ਹੈਗਾ ਥੋੜਾ ਜਿਹਾ ਯੈਲੋ ਚ ਹੈ। ਆਹ ਵਾਲਾ ਕਲਰ ਹੈ ਜਿਹੜਾ ਹੁਣ ਤੁਹਾਨੂੰ ਦਿਖ ਰਿਹਾ ਨਾ, ਇਹ ਵਾਲਾ ਕਲਰ ਹੈ ਯੈਲੋ ਕਲਰ, ਮਿੱਠਾ ਜਿਹਾ ਯੈਲੋ ਹੈਗਾ ਤੇ ਪਰ ਕਲਰ ਥੋੜਾ ਜਿਹਾ ਤੁਹਾਨੂੰ ਹੋਰ ਦਿਖ ਰਿਹਾ ਇਹ। ਠੀਕ ਹੈ ਜੀ, ਲਓ ਇਹ ਵਾਲਾ ਕਲਰ ਹੈਗਾ ਇਹਦਾ। ਰਾਮਟੈਕਸ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਲਓ ਜੀ, ਠੀਕ ਹੈ, ਨੇੜੇ ਕਰਕੇ ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਦੀ ਹਾਂ ਹੁਣ। ਪ੍ਰਿੰਟ ਬਹੁਤ ਸੋਹਣਾ ਹੈਗਾ ਤੇ ਪ੍ਰਾਈਸ ਹੈਗੀ ਹੈ ਸਾਢੇ ਸੱਤ ਸੌ। ਮੈਚਿੰਗ ਦੇ ਵਿੱਚ ਹੈ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਸ਼ਰਟ ਤੇ ਸਲਵਾਰ। ਲਓ ਜੀ, ਅਗਲਾ ਦੇਖੋ, ਬਿਲਕੁਲ ਸਹੀ ਕਲਰ ਆ ਰਿਹਾ ਜਿਸ ਤਰ੍ਹਾਂ ਦਾ ਤੁਹਾਨੂੰ ਦਿਖ ਰਿਹਾ, ਇਸ ਤੋਂ ਇੱਕ ਨੰਬਰ ਡਾਰਕ ਹੋਊਗਾ, ਪਿੰਕਿਸ਼ ਪੀਚ ਹੁੰਦਾ ਜਿਹੜਾ। ਇਹ ਹੈਗੀ ਸ਼ਰਟ ਤੇ ਇਹ ਹੈਗੀ ਇਹਦੀ ਸਲਵਾਰ। ਥੋੜਾ ਜਿਹਾ ਲਾਈਟ ਕਲਰ ਆ ਰਿਹਾ ਇਹਦੇ 'ਚ, ਕਿਉਂਕਿ ਇਸ ਤੋਂ ਥੋੜਾ ਜਿਹਾ ਪਿੰਕ ਵਾਲੀ ਸਾਈਡ ਨੂੰ ਹੈਗਾ, ਬੇਬੀ ਪਿੰਕ ਵਾਲੀ ਸਾਈਡ ਨੂੰ, ਪਿੰਕਿਸ਼ ਪੀਚ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਸੂਟ ਹੈਗਾ ਇਹ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸੱਤ ਸੌ ਪੰਜਾਹ ਰੁਪਏ, ਸਾਢੇ ਸੱਤ ਸੌ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਰਾਮਟੈਕਸ ਦੇ ਵਿੱਚ ਹੀ ਹੈ, ਯੈਲੋ ਕਲਰ ਦੇ ਵਿੱਚ ਹੈ। ਹਾਂ, ਕਲਰ ਥੋੜਾ ਜਿਹਾ ਲਾਈਟ ਆ ਰਿਹਾ ਤੁਹਾਨੂੰ, ਇਸ ਤੋਂ ਬ੍ਰਾਈਟ ਕਲਰ ਹੈ, ਇਸ ਤੋਂ ਡਾਰਕ ਕਲਰ ਹੈਗਾ ਜਿਹੜਾ ਤੁਹਾਨੂੰ ਦਿਖ ਰਿਹਾ। ਇਹ ਤਾਂ ਬਹੁਤ ਡਲ ਆ ਰਿਹਾ ਜੀ ਇੱਥੇ ਕਲਰ, ਇਹ ਆਹ ਵਾਲਾ ਕਲਰ ਹੈ ਜਿਹੜਾ ਹੁਣ ਦਿਖ ਰਿਹਾ ਤੁਹਾਨੂੰ। ਲਓ ਜੀ, ਜੋ ਕਲਰ ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ ਨਾ, ਲਗਭਗ ਇਹਦੇ ਨੇੜੇ ਤੇੜੇ ਦਾ ਕਲਰ ਹੈ। ਲਓ ਜੀ, ਇਹ ਪ੍ਰਿੰਟ ਹੈਗਾ ਇਹਦਾ, ਨੇੜੇ ਕਰਕੇ ਪ੍ਰਿੰਟ ਦਿਖਾ ਦਿੰਨੀ ਆ, ਪਰ ਕਲਰ ਹੈ ਜਿਹੜਾ ਉਹ ਬਿਲਕੁਲ ਸਹੀ ਨਹੀਂ ਆ ਰਿਹਾ ਇੱਥੋਂ, ਇੱਥੋਂ ਸਹੀ ਆ ਰਿਹਾ ਇੱਥੋਂ। ਲਓ ਜੀ, ਆਹ ਵਾਲਾ ਕਲਰ ਹੈ, ਇੱਥੇ ਨੋਟ ਕਰ ਲਿਓ ਕਲਰ ਤੁਸੀਂ ਆਪਣਾ। ਸਾਢੇ ਸੱਤ ਸੌ ਦੇ ਵਿੱਚ ਸੂਟ ਆਊਗਾ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਰਾਮਟੈਕਸ ਦੇ।
ਲਓ ਜੀ, ਬਿਲਕੁਲ ਸਹੀ ਕਲਰ ਆ ਰਿਹਾ ਹੁਣ ਤੁਹਾਡੇ ਕੋਲੇ, ਪਿੰਕਿਸ਼ ਪੀਚ ਆਹ ਵਾਲਾ ਕਲਰ ਹੈ, ਨੋਟ ਕਰ ਲਿਓ ਇੱਥੇ। ਤੇ ਸੇਮ ਹੀ ਪ੍ਰਿੰਟ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਰਾਮਟੈਕਸ ਦਾ ਸੂਟ ਹੈ, ਰਾਮਟੈਕਸ ਦੀ ਗਲੇਸ ਕਾਟਨ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਸੂਟ ਤੁਹਾਡੇ ਕੋਲ ਪਹੁੰਚ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ, ਇਹ ਵੀ ਰਾਮਟੈਕਸ ਦੇ ਵਿੱਚ ਹੀ ਹੈ। ਸਟੈਂਪ ਮਿਲੂਗੀ ਬਕਾਇਦਾ ਤੁਹਾਨੂੰ ਇਹਦੇ ਤੇ। ਗ੍ਰੇ ਕਲਰ ਨਹੀਂ ਹੈਗਾ ਇਹ, ਥੋੜਾ ਜਿਹਾ ਗ੍ਰੀਨ ਵਾਲੀ ਟੋਨ ਨੂੰ ਹੈਗਾ, ਸੋਹਣਾ ਜਿਹਾ। ਹਾਂ, ਜਿਹੜਾ ਸ਼ਰਟ ਦਾ ਦਿਖ ਰਿਹਾ ਨਾ, ਲਗਭਗ ਸੇਮ ਜਿਹਾ ਹੀ ਦਿਖ ਰਿਹਾ ਤੁਹਾਨੂੰ ਸ਼ਰਟ ਦਾ। ਤੇ ਆਹ ਵਾਲਾ ਕਲਰ ਹੈ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਇੱਥੋਂ ਸਾਈਡ ਤੋਂ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇੱਥੇ ਤੁਸੀਂ ਕਲਰ ਨੋਟ ਕਰ ਲਿਓ, ਬਿਲਕੁਲ ਐਗਜ਼ੈਕਟ ਕਲਰ ਦੇਖ ਰਹੇ ਹੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਸੂਟ ਆ ਰਾਮਟੈਕਸ ਦਾ। ਲਓ ਜੀ, ਇਸੇ ਪ੍ਰਿੰਟ ਦੇ ਵਿੱਚ ਅਗਲਾ ਦੇਖੋ, ਬਿਲਕੁਲ ਡਲ ਕਲਰ ਦਿਖ ਰਿਹਾ ਤੁਹਾਨੂੰ, ਇਹ ਲਾਈਟ ਕਲਰ ਦਿਖ ਰਿਹਾ, ਜਦੋਂ ਕਿ ਇਹ ਇਸ ਤੋਂ ਡਾਰਕ ਕਲਰ ਹੈਗਾ। ਪ੍ਰਿੰਟ ਦੇਖ ਲਓ ਪਹਿਲਾਂ ਤੁਸੀਂ, ਮੈਂ ਜਿੱਥੇ ਕਿ ਜੇ ਕਲਰ ਸਹੀ ਲੱਗਿਆ ਮੈਂ ਤੁਹਾਨੂੰ ਦੱਸ ਦੂੰਗੀ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਦਿਖਾਦਾ ਕਲਰ ਇਹਦਾ। ਆਹ ਵਾਲਾ ਕਲਰ ਲਗਭਗ ਨੇੜੇ ਤੇੜੇ ਦਾ ਕਲਰ ਹੈ, ਇਸ ਤੋਂ ਇੱਕ ਨੰਬਰ ਡਾਰਕ ਆਊਗਾ ਜੀ, ਇਸ ਤੋਂ ਲਾਈਟ ਨਹੀਂ ਆਉਂਦਾ, ਇਸ ਤੋਂ ਇੱਕ ਨੰਬਰ ਡਾਰਕ ਆਊਗਾ ਤੁਹਾਡੇ ਕੋਲੇ। ਠੀਕ ਹੈ, ਤੇ ਇਹ ਵੀ ਰਾਮਟੈਕਸ ਦੇ ਵਿੱਚ ਹੀ ਆਊਗਾ। ਪ੍ਰਾਈਸ ਸਾਢੇ ਸੱਤ ਸੌ ਰਹੂਗੀ। ਇਸੇ ਪ੍ਰਿੰਟ ਦੇ ਵਿੱਚ ਇਹ ਵਾਲਾ ਕਲਰ ਹੈ, ਇਹ ਕਲਰ ਤੁਹਾਨੂੰ ਜਮਾਂ ਹੀ ਸਹੀ ਦਿਖ ਰਿਹਾ, ਜੋ ਵੀ ਹੈ ਸੇਮ ਹੈ, ਬਿਲਕੁਲ ਐਗਜ਼ੈਕਟ ਕਲਰ ਆ ਰਿਹਾ ਹੈ। ਤੇ ਇਹ ਵਾਲੀ ਮਿਲੂਗੀ ਜੀ ਇਹਦੇ ਨਾਲ ਸਲਵਾਰ। ਲਓ ਜੀ, ਲਗਭਗ ਸਹੀ ਕਲਰ ਹੈ, ਇੱਕ ਨੰਬਰ ਡਾਰਕ ਹੋ ਸਕਦਾ, ਲਾਈਟ ਨਹੀਂ ਆਊਗਾ। ਇੱਥੋਂ ਸਹੀ ਆ ਰਿਹਾ, ਆਹ ਵਾਲਾ ਕਲਰ ਹੈ ਜੀ। ਪ੍ਰਾਈਸ ਹੈਗੀ ਸਾਢੇ ਸੱਤ ਸੌ। ਲਓ ਜੀ, ਇਹ ਦੇਖ ਲਓ, ਬਹੁਤ ਜ਼ਿਆਦਾ ਡਲ ਦਿਖਦਾ, ਇਸ ਤੋਂ ਡਾਰਕ ਹੈ ਇਹ। ਆਹ ਵਾਲਾ ਕਲਰ ਹੈ ਜਿੱਥੇ ਮੈਂ ਹੁਣ ਦਿਖਾਇਆ ਨਾ ਤੁਹਾਨੂੰ, ਇਹ ਵਾਲਾ ਕਲਰ ਹੈ। ਜਦੋਂ ਨੇੜੇ ਕਰਦੀ ਹਾਂ ਤਾਂ ਹੋਰ ਤਰ੍ਹਾਂ ਦਾ ਕਲਰ ਹੋ ਜਾਂਦਾ, ਸਕਿਨ ਨੂੰ ਚਲੇ ਜਾਂਦਾ। ਇਹ ਗੋਲਡਨ ਸਕਿਨ ਜਿਹਾ ਕਲਰ ਹੈਗਾ, ਸੋਹਣਾ ਜਿਹਾ ਰੰਗ ਹੈ। ਲਓ ਜੀ, ਇਹ ਵਾਲਾ ਦੇਖੋ, ਪ੍ਰਿੰਟ ਐਂਡ ਕਲਰ, ਕਲਰ ਬਹੁਤ ਲਾਈਟ ਦਿਖਦਾ ਤੇ ਆਹ ਵਾਲਾ ਕਲਰ ਹੈ। ਲਓ ਜੀ, ਇੱਥੋਂ ਦਿਖਾ ਰਹੀ ਹਾਂ, ਇਹ ਵਾਲਾ ਬਿਲਕੁਲ ਕਲਰ ਨੋਟ ਕਰ ਲਿਓ ਤੁਸੀਂ। ਇਸ ਤੋਂ ਇੱਕ ਨੰਬਰ ਡਾਰਕ ਹੋਊਗੀ ਸਲਵਾਰ, ਪਿੰਕਿਸ਼ ਪਿੰਕ ਵੱਲ ਨੂੰ, ਜਾਮਣੀ ਪਿੰਕ, ਇਹ ਜਾਮਣੀ ਪਿੰਕ। ਲਓ, ਇਸ ਤੋਂ ਇੱਕ ਨੰਬਰ ਡਾਰਕ ਆਊਗਾ। ਲਓ ਜੀ, ਸਾਢੇ ਸੱਤ ਸੌ ਚ ਆਊਗਾ। ਬਹੁਤ ਸੋਹਣਾ ਸੂਟ ਹੈ ਤੇ ਰੰਗ ਵੀ ਜਮਾਂ ਸਹੀ ਆ ਰਿਹਾ ਤੁਹਾਡੇ ਕੋਲੇ। ਆਹ ਸਲਵਾਰ ਦੀ ਪ੍ਰਿੰਟਿੰਗ ਦੇਖ ਲਓ, ਇਹ ਹੈਗੀ ਹੈ ਸ਼ਰਟ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਇਹ ਅੱਠ ਸੌ ਦੇ ਵਿੱਚ ਆਊਗਾ ਇਹ ਵਾਲਾ ਸੂਟ। ਕੈਮਰਿਕ ਕਾਟਨ ਹੈਗੀ ਰਾਮਟੈਕਸ ਦੀ। ਲਓ ਜੀ, ਆ ਘੀਆ ਕਲਰ, ਇਹ ਵਾਲੀ ਸਲਵਾਰ ਘੀਆ ਕਲਰ ਦੇ ਵਿੱਚ ਹੈ। ਲਓ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ, ਤੇ ਪ੍ਰਾਈਸ ਹੈਗੀ ਸਾਢੇ ਸੱਤ ਸੌ। ਲਓ ਜੀ, ਇਹ ਉਸ ਤੋਂ ਵੀ ਸੋਹਣਾ, ਬਹੁਤ ਸੋਹਣਾ ਰੰਗ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ, ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਸੱਤ ਸੌ। ਕੈਮਰਿਕ ਕਾਟਨ ਰਹੂਗੀ ਰਾਮਟੈਕਸ ਦੀ। ਮੇਰੇ ਖਿਆਲ ਹੈ ਇੱਕ ਇੱਕ ਪੀਸ ਹੀ ਬਚਿਆ ਹੋਣਾ ਹੁਣ ਸਾਡੇ ਕੋਲੇ।
ਲਓ, ਇਹ ਵਾਲਾ ਕਲਰ ਹੈਗਾ ਸ਼ਰਟ ਦਾ, ਪਰ ਤੁਹਾਨੂੰ ਥੋੜਾ ਜਿਹਾ ਲਾਈਟ ਆ ਰਿਹਾ। ਇਹ ਆਹੀ ਵਾਲਾ ਹੈ, ਆਹੀ ਵਾਲਾ ਕਲਰ ਹੈ ਜਿਹੜਾ ਹੁਣ ਦਿਖ ਰਿਹਾ, ਸਹੀ ਹੈ ਜੀ। ਇਹ ਨੋਟ ਕਰ ਲਿਓ ਇੱਥੇ, ਇਹ ਵਾਲਾ ਕਲਰ ਹੈ। ਤੇ ਇਹ ਹੈਗੀ ਸ਼ਰਟ ਤੇ ਇਹ ਹੈਗੀ ਸਲਵਾਰ ਇਹਦੀ, ਠੀਕ ਹੈ ਜੀ। ਸਾਢੇ ਸੱਤ ਸੌ ਚ। ਦੇਖੋ, ਕਾਫੀ ਸੋਹਣਾ ਲੱਗਦਾ ਇਹ ਵੀ। ਲਓ, ਸੀ ਗ੍ਰੀਨ ਕਲਰ, ਇੱਥੇ ਤੁਹਾਨੂੰ ਇਹ ਲਾਈਟ ਦਿਖ ਰਿਹਾ ਤੇ ਆਹ ਵਾਲਾ ਕਲਰ ਹੈ ਜਿੱਥੇ ਮੈਂ ਤੁਹਾਨੂੰ ਹੁਣ ਦਿਖਾਇਆ ਨਾ, ਇਹ ਵਾਲਾ ਕਲਰ ਹੈਗਾ। ਇੱਥੇ ਨੋਟ ਕਰ ਲਿਓ ਤੁਸੀਂ, ਸਾਢੇ ਸੱਤ ਸੌ ਚ ਆ ਜਾਊਗਾ ਤੁਹਾਡੇ ਕੋਲੇ। ਸਾਰੇ ਰਾਮਟੈਕਸ ਦੇ ਸੂਟ ਆਉਣਗੇ ਜੀ। ਲਓ, ਨੈਕਸਟ ਦੇਖੋ, ਇਹ ਤੁਹਾਨੂੰ ਆਲ ਓਵਰ ਸੂਟ ਵੀ ਮਿਲ ਸਕਦਾ ਜੀ। ਆਹ ਵਾਲਾ ਸੂਟ ਹੈ ਨਾ ਜਿਹੜਾ, ਇਹ ਤੁਹਾਨੂੰ ਆਲ ਓਵਰ ਵੀ ਮਿਲ ਸਕਦਾ ਤੇ ਆਹ ਵਾਲੀ ਸਲਵਾਰ ਦੇ ਨਾਲ ਮੈਚਿੰਗ 'ਚ ਵੀ ਮਿਲ ਸਕਦਾ। ਲਾਈਟ ਯੈਲੋ ਸਲਵਾਰ ਨਾਲ ਮੈਚਿੰਗ 'ਚ ਵੀ ਮਿਲ ਜੂਗਾ। ਜੇ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ ਆਲ ਓਵਰ, ਤਾਂ ਤੁਹਾਨੂੰ ਆਲ ਓਵਰ ਦੇ ਵਿੱਚ ਵੀ ਸੂਟ ਮਿਲ ਜੂਗਾ, ਠੀਕ ਹੈ ਜੀ। ਸਾਢੇ ਸੱਤ ਸੌ 'ਚ ਮਿਲ ਜੂਗਾ। ਹੁਣ ਮੈਂ ਤੁਹਾਨੂੰ ਦੁਪੱਟੇ ਵਾਲੇ ਸੂਟ ਦਿਖਾਉਣੀ ਆ। ਲਓ ਜੀ, ਬਿਲਕੁਲ ਪਿਓਰ ਕਾਟਨ ਦਾ ਸੂਟ ਦਿਖਾਉਣੇ ਆ ਤੁਹਾਨੂੰ, ਬਿਲਕੁਲ ਪਿਓਰ ਕਾਟਨ, ਲਾਨ ਕਾਟਨ ਜਿਹਨੂੰ ਕਹਿ ਦਿੰਦੇ ਆਪਾਂ। ਲਓ, ਬਹੁਤ ਸੋਹਣਾ ਸੂਟ ਹੈ, ਗ੍ਰੇ ਬਲੈਕ ਜਿਹਾ ਹੈਗਾ, ਜ਼ੈਡ ਬਲੈਕ ਨਹੀਂ ਹੈਗਾ। ਜਮਾ ਕਾਟਨ ਮਿਲੂਗੀ ਤੁਹਾਨੂੰ, ਕੋਈ ਵੀ ਐ ਨਹੀਂ ਹੈਗਾ ਮਿਕਸਿੰਗ ਮਿਕਸਿੰਗ ਵਾਲਾ ਕੁਝ ਵੀ। ਤੇ ਇਹਦੇ ਵਿੱਚ ਕੋਈ ਲਾਈਨਿੰਗ ਦੀ ਲੋੜ ਨਹੀਂ ਹੈ ਤੇ ਸੀ ਥਰੂ ਬਿਲਕੁਲ ਨਹੀਂ ਹੈਗਾ। ਇਹ ਹੈਗਾ ਜੀ ਇਹਦਾ ਘੇਰਾ, ਪਹਿਲਾਂ ਘੇਰਾ ਨੋਟ ਕਰ ਲਓ। ਘੇਰੇ ਦੇ ਉੱਪਰ ਨਾ ਮੋਤੀ ਵਰਕ ਪਲੱਸ ਥ੍ਰੈਡ ਵਰਕ ਹੋਇਆ ਵੇ, ਆਊਟਲਾਈਨਿੰਗ ਦਿੱਤੀ ਹੋਈ ਹੈ ਤੇ ਵਿੱਚ ਵਿੱਚ ਥੋੜਾ ਥੋੜਾ ਤੁਹਾਨੂੰ ਮਿਰਰ ਵਰਕ ਮਿਲੂਗਾ, ਠੀਕ ਹੈ। ਕਾਫੀ ਵਧੀਆ ਲੱਗਦਾ ਸੂਟ, ਕੈਮਰਿਕ ਕਾਟਨ ਹੈਗੀ ਹੈ, ਨਾਟ ਵਰਕ ਵੀ ਮਿਲੂਗਾ ਤੇ ਉੱਪਰ ਜਾ ਕੇ ਇੱਕ ਫਲਾਵਰ ਹੈ ਜਿਹਦੇ ਤੇ ਤੁਹਾਨੂੰ ਫੇਰ ਥੋੜਾ ਥੋੜਾ ਮੋਤੀ ਵਰਕ ਤੇ thread work plus mirror work ਮਿਲੂਗਾ ਤੇ ਨੈਕਸਟ ਉੱਪਰ ਜਾ ਕੇ ਫੇਰ ਇੱਕ ਫਲਾਵਰ ਹੈ, ਠੀਕ ਹੈ ਜੀ। ਤਿੰਨ ਫਲਾਵਰ ਹੈਗੇ ਨੇ। ਇਹ ਹੈਗਾ ਬਾਜੂ ਦਾ ਬਾਰਡਰ ਤੇ ਬੈਕ ਸਾਈਡ ਦੇਖ ਲਓ, ਬੈਕ ਸਾਈਡ ਤੇ ਵੀ ਤੁਹਾਨੂੰ ਇਹਦੇ ਇੱਕ ਬਾਰਡਰ ਮਿਲਣਾ ਇਹ ਵਾਲਾ ਤੇ ਫਲਾਵਰ ਮਿਲਣਾ। ਲਓ, ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਤੇ ਨਾਲ ਰਹੂਗੀ ਇਹ ਵਾਲੀ ਸਲਵਾਰ। ਤੇ ਸਲਵਾਰ ਮੈਂ ਤੁਹਾਨੂੰ ਨਾਪ ਦਿਆਂ, ਮੇਰਾ ਖਿਆਲ ਹੈ ਲਗਭਗ ਤਿੰਨ ਹੋਊਗੀ ਇਹ, ਨਾਪ ਕੇ ਦੱਸ ਦਿੰਨੀ ਆ। ਲਓ ਲਓ ਜੀ, ਤਿੰਨ ਮੀਟਰ ਦੀ ਸਲਵਾਰ ਮਿਲੂਗੀ ਇਹ ਸੂਟ ਦੇ ਨਾਲ ਤੁਹਾਨੂੰ।
ਤਿੰਨ।
ਇਹ ਮਿਲੂਗਾ ਸ਼ਰਟ ਤੇ ਇਹ ਹੈ ਇਹਦਾ ਦੁਪੱਟਾ। ਦੁਪੱਟਾ ਵੀ ਕਾਫੀ ਸੋਹਣਾ ਹੈ, ਸਿਰ ਤੇ ਟਿਕਣ ਵਾਲਾ ਸ਼ਿਫੋਨ ਦਾ ਦੁਪੱਟਾ ਹੈਗਾ। ਸਿੱਧਾ ਪਾਸਾ ਕਿਹੜਾ ਇਹਦਾ? ਸੇਮ ਜਿਹਾ ਹੀ ਲੱਗਦਾ, ਪਤਾ ਲੱਗਦਾ ਕੁਛ, ਇੱਕੋ ਜਿਹੇ ਲੱਗਦੇ ਆ ਨਾ, ਇੱਕੋ ਜਿਹੇ ਲੱਗਦੇ ਆ। ਲਓ ਜੀ, ਆਹ ਹੈਗਾ ਇਹਦਾ ਦੁਪੱਟਾ, ਸਿਰ ਤੇ ਟਿਕੂਗਾ ਤੁਹਾਡੇ, ਚੌੜਾਈ ਐਨ ਪੂਰੀ ਆ ਦੁਪੱਟੇ ਦੀ, ਛੋਟਾ ਨਹੀਂ ਹੈਗਾ ਦੁਪੱਟਾ। ਤੇ ਲੰਬਾਈ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਕਿ ਲੰਬਾਈ ਕਿੰਨੀ ਹੋਊਗੀ।
ਲਓ ਜੀ, ਲੈਂਥ ਰਹੂਗੀ ਸਵਾ ਦੋ ਤੇ ਚੌੜਾਈ ਪੂਰੀ ਮਿਲੂਗੀ, ਚੌੜਾਈ ਨਹੀਂ ਘੱਟ ਹੈਗੀ। ਤੇ ਮਰਿਆ ਜਿਹਾ ਦੁਪੱਟਾ ਨਹੀਂ ਹੈਗਾ ਜਿਹੜਾ ਮੁਚੜੂ ਜਿਹਾ ਹੋ ਜਾਂਦਾ, ਸਿਰ ਤੇ ਟਿਕਣ ਵਾਲਾ ਦੁਪੱਟਾ ਰਹੂਗਾ, ਐਨ ਫੁੱਲਿਆ ਫੁੱਲਿਆ। ਤੇ ਪ੍ਰਾਈਸ ਸੋਲਾਂ ਸੌ ਪਚੱਤਰ, ਇਹ ਸੂਟ ਸੋਲਾਂ ਸੌ ਪਚੱਤਰ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇੱਕ ਸੂਟ ਹੋਰ ਬਲੈਕ 'ਚ ਦਿਖਾਉਂਗੀ, ਦੋਨੋਂ ਸੂਟ ਬਲੈਕ ਦੇ ਵਿੱਚ ਆਉਣਗੇ। ਲਓ ਜੀ, ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈ ਤੇ ਕਾਟਨ ਬਿਲਕੁਲ ਪਿਓਰ ਰਹੂਗੀ, ਠੀਕ ਹੈ। ਲਓ ਤੁਸੀਂ ਉੱਪਰ ਦੇਖੋ ਇਹਦੇ, ਆਹ ਨੈਕ ਦੇਖੋ ਇਹਦਾ ਕਿੰਨਾ ਸੋਹਣਾ ਬਣਿਆ ਹੋਇਆ। ਲੇਸ ਦਾ ਮੂੰਹ ਆ ਜਿਹੜਾ ਉਹ ਦੇਖੋ ਕਿੱਧਰ ਨੂੰ ਜਾਂਦਾ, ਦੋਨਾਂ ਦਾ ਇੱਕੇ ਪਾਸੇ ਨੂੰ ਹੈ, ਫਿਰ ਉਹਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ ਵਰਕ ਕਰਕੇ, ਠੀਕ ਹੈ। ਦੋ ਲੇਸਸ ਲੱਗੀਆਂ ਨੇ, ਪੈਨਲ ਬਣੇ ਹੋਏ ਨੇ ਦੋ, ਤੇ ਆਹ ਲੱਗੇ ਹੋਏ ਨੇ ਜੀ ਲਟਕਣ ਜੇ, ਪੂਰਾ ਡਿਜ਼ਾਈਨਰ ਪੀਸ ਬਣਿਆ ਹੋਇਆ ਤੇ ਪੈਨਲ ਜਾ ਰਹੇ ਨੇ ਲੇਸ ਦੇ, ਤੇ ਨੀਚੇ ਬੜੀ ਪਿਆਰੀ ਜਿਹੀ ਇੱਕ ਲੇਸ ਮਿਲੂਗੀ ਤੁਹਾਨੂੰ, ਆਹ ਲਓ, ਠੀਕ ਹੈ। ਬਹੁਤ ਸੋਹਣੀ ਲੇਸ ਹੈ, ਬੈਕ ਸਾਈਡ ਇਦਾਂ ਹੀ ਪ੍ਰਿੰਟਡ ਰਹੂਗੀ ਤੇ ਨਾਲ ਇਹ ਵਾਲੀ ਸਲਵਾਰ ਮਿਲੂਗੀ। ਤੇ ਸਲਵਾਰ ਮੇਰਾ ਖਿਆਲ ਹੈ ਢਾਈ ਮੀਟਰ ਹੀ ਹੋਊਗੀ, ਮੈਂ ਨਾਪ ਕੇ ਦੱਸ ਦਿੰਨੀ ਆ। ਸਲਵਾਰ ਢਾਈ ਮਿਲੂਗੀ ਜੀ। ਤੇ ਦੁਪੱਟਾ ਦੇਖ ਲਓ, ਕਾਟਨ ਜਿਹੇ ਦਾ ਹੀ ਦੁਪੱਟਾ ਹੈਗਾ, ਇਹ ਤਾਂ ਕਾਟਨ ਦਾ ਹੀ ਦੁਪੱਟਾ ਹੈ ਤੇ ਬੜਾ ਸੋਹਣਾ ਜਿਹਾ ਦੁਪੱਟਾ ਹੈ, ਕਾਟਨ ਮਸਲੀਨ ਜਿਹੀ 'ਚ ਹੀ ਲੱਗਦਾ, ਥੋੜਾ ਸ਼ਾਈਨ ਜਿਹਾ ਕਰਦਾ ਤੇ ਸਾਰੇ ਤੇ ਵਰਕ ਮਿਲੂਗਾ। ਆਹ ਦੇਖੋ, ਸਾਰੇ ਫਲਾਵਰ ਆ ਜਿਹੜੇ ਉਹ ਵਰਕ ਦੇ ਨੇ, ਥ੍ਰੈਡ ਵਰਕ ਦੇ, ਠੀਕ ਹੈ ਜੀ। ਤੇ ਬਹੁਤ ਸੋਹਣਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਸਾਢੇ ਸਤਾਰਾਂ ਸੌ, ਸਤਾਰਾਂ ਸੌ ਪੰਜਾਹ ਦੇ ਵਿੱਚ ਪਿਆਰਾ ਜਿਹਾ ਸੂਟ ਤੁਹਾਨੂੰ ਮਿਲ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।